ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਦੋ ਮੱਝਾਂ ਵਿਖਾਉਣੀਆਂ, ਦੂਜੇ ਦੂਜੇ ਸੂਏ ਸੂਣ ਦੇ ਵਿੱਚ ਦਿਨ ਲੈਂਦੀਆਂ, 10-10, 15-15 ਦਿਨ ਬਾਕੀ ਹੈ। ਬਹੁਤ ਹੀ ਸਾਫ਼ ਸੁਥਰੀਆਂ, ਉੱਚੇ ਲੰਮੇ ਕੱਦ ਦੀਆਂ, ਚੰਗਾ ਦੁੱਧ ਦੇਣਗੀਆਂ। ਆਓ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਮੱਝ ਦੀ। ਇਸ ਦੇ ਸੂਣ ਦੇ ਵਿੱਚ ਅਜੇ 12 ਤੋਂ 14 ਦਿਨ ਬਾਕੀ ਹੈ। ਹਾਈਟ ਵਾਈਜ਼ ਬਹੁਤ ਜ਼ਿਆਦਾ ਵਧੀਆ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਹੈ, ਚੰਗੀ ਰਾਜੀ ਪਲੀ ਸੰਮੀ ਮੱਝ ਹੈ। ਜੇਕਰ ਆਪਾਂ ਇਸ ਦੇ ਪਹਿਲੇ ਸੂਏ ਦੁੱਧ ਦੀ ਗੱਲ ਕਰੀਏ ਤਾਂ ਇਸ ਨੇ ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਹੈ। ਐਤਕੀ ਆਰਾਮ ਨਾਲ 16-17 ਲੀਟਰ ਦੁੱਧ ਪਾ ਦੂਗੀ। ਹਵਾਨੇ ਦੀ ਕੁਆਲਿਟੀ ਬਹੁਤ ਚੰਗੀ ਹੈ, ਥਣ ਬਹੁਤ ਸੋਹਣਾ ਲੱਗਾ, ਹਾਈਟ ਵਾਈਜ਼ ਬਹੁਤ ਚੰਗੀ ਹੈ ਝੋਟੀ, ਪਿੱਠ ਪੁੜਾ ਬਹੁਤ ਚੰਗਾ ਲੱਗਾ। ਚੈੱਕ ਕਰ ਸਕਦੇ ਹੋ ਹਵਾਨੇ ਦੀ ਕੁਆਲਿਟੀ, ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਹੈ। ਦੇਖ ਸਕਦੇ ਹੋ ਪਿਓਰ ਮੁਰ੍ਹਾ 'ਚ ਪਾਸ ਆ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ, ਆਪਾਂ ਤੁਹਾਨੂੰ ਤੋਰ ਕੇ ਵਿਖਾਉਣੇ ਆ, ਤੁਰਦੇ ਹੋਏ ਕਰਿਓ ਝੋਟੀ ਨੂੰ ਚੈੱਕ। ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਘਬਰਾਉਂਦੀ ਆ। ਰਾਜੀ ਪਲੀ ਸੰਮੀ ਝੋਟੀ ਕਹਿ ਸਕਦੇ ਹਾਂ। ਚੱਲਦੇ ਹੋਏ ਕਰੋ ਚੈੱਕ। ਇੱਕ ਦੁੱਧ ਵਾਲੀ ਚੀਜ਼ ਕਹਿ ਸਕਦੇ ਹਾਂ, ਦੁੱਧ ਬਹੁਤ ਵਧੀਆ ਦਊਗੀ। ਜੇ ਕਿਸੇ ਘਰੇਲੂ ਵੀਰ ਨੇ ਇੱਕ ਪਸ਼ੂ ਰੱਖਣਾ ਹੁੰਦਾ ਜਾਂ ਦੋ, ਉਹਨਾਂ ਵਾਸਤੇ ਬੈਸਟ ਆਪਸ਼ਨ ਹੈ। ਦੇਖੋ ਚੱਲਦੇ ਹੋਏ, ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਹੈ, ਚੈੱਕ ਕਰੋ। ਆਓ ਹੁਣ ਗੱਲ ਕਰਦੇ ਹਾਂ ਦੂਜੇ ਨੰਬਰ ਵਾਲੀ ਝੋਟੀ ਦੀ। ਇਸ ਨੇ ਵੀ ਦੂਜੇ ਸੂਏ ਸੂਣਾ। ਇਸ ਦੇ ਸੂਣ ਦੇ ਵਿੱਚ ਅਜੇ 15 ਦਿਨ ਬਾਕੀ ਹੈ। ਹਵਾਨੇ ਦੀ ਕੁਆਲਿਟੀ ਇਹਦੀ ਬਹੁਤ ਚੰਗੀ ਹੈ, ਬਹੁਤ ਸੋਹਣਾ ਹਵਾਨਾ ਕੱਢੂਗੀ। ਇਹ ਵੀ ਆਰਾਮ ਨਾਲ 15 ਲੀਟਰ ਦੁੱਧ ਪਾ ਦੂਗੀ। ਮੋਟੀ ਚਵਾਈ ਵਾਲਾ ਸੋਹਣਾ ਥਣ ਲੱਗਾ, ਚੈੱਕ ਕਰ ਸਕਦੇ ਹੋ। ਚੰਗੀ ਰਾਜੀ ਪਲੀ ਸੰਮੀ ਹੈ, ਕੱਦ ਕਾਠ ਬਹੁਤ ਵਧੀਆ, ਸਿੰਗ ਦੀ ਕੁਆਲਿਟੀ ਚੰਗੀ ਹੈ, ਮੂੰਹ ਮੱਥਾ ਚੰਗਾ, ਪਿੱਠ ਪੁੜਾ ਬਹੁਤ ਜ਼ਿਆਦਾ ਵਧੀਆ। ਦੇਖ ਸਕਦੇ ਹੋ, ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਘਬਰਾਉਂਦੀ ਹੈ। ਦੋਵੇਂ ਝੋਟੀਆਂ ਹੀ ਬਹੁਤ ਜ਼ਿਆਦਾ ਵਧੀਆ, ਜੇ ਕਿਸੇ ਵੀਰ ਨੇ ਦੁੱਧ 'ਤੇ ਲਾਉਣੀਆਂ ਹੋਣ ਬੈਸਟ ਆਪਸ਼ਨ ਉਹਦੇ ਵਾਸਤੇ। ਬਾਕੀ ਤੁਸੀਂ ਇਸ ਝੋਟੀ ਨੂੰ ਵੀ ਚੱਲਦੇ ਹੋਏ ਕਰ ਸਕਦੇ ਹੋ ਚੈੱਕ। ਬਹੁਤ ਹੀ ਜ਼ਿਆਦਾ ਵਧੀਆ ਝੋਟੀ ਹੈ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਸਾਫ ਹਵਾਨੇ ਦੀ ਹੈ, ਸੋਹਣੇ ਥਣ ਦੀ ਝੋਟੀ ਹੈ। ਦੇਖੋ ਚੱਲਦੇ ਹੋਏ। ਜੇਕਰ ਇਹਨਾਂ ਦੋਵਾਂ ਝੋਟੀਆਂ ਦੇ ਮੁੱਲ ਦੀ ਗੱਲ ਕਰੀਏ ਤਾਂ ਇਹਨਾਂ ਦਾ ਮੁੱਲ ਫੋਨ ਉੱਪਰ ਕੀਤਾ ਜਾਊਗਾ। ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਜਿਹੜਾ ਨੰਬਰ ਹੈ ਸਕਰੀਨ ਉੱਪਰ ਵੀ ਚੱਲ ਰਿਹਾ, ਐਡਰੈਸ, ਆਪਣਾ ਫੋਨ ਨੰਬਰ, ਐਡਰੈਸ ਸਭ ਕੁਝ ਸਕਰੀਨ ਉੱਪਰ ਆ ਰਿਹਾ। ਆਪਣਾ ਨੰਬਰ ਹੈ ਜੀ 9878214644, 9878214644। ਬਾਕੀ ਆਪਣੀ ਇਸ ਵੀਡੀਓ ਨੂੰ ਬਾਕੀ ਆਪਣੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ। ਚੈਨਲ ਨੂੰ ਕਰੋ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓ ਵਾਸਤੇ, ਮੱਝਾਂ ਗਾਵਾਂ ਦੀਆਂ ਵੀਡੀਓ ਵਾਸਤੇ ਆਪਣੇ ਇਸ YouTube channel ਨਾਲ ਬਣੇ ਰਹੋ। ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਅਤੇ ਕਮੈਂਟ।